speaker saab, ਪਿਛਲੇ ਦਿਨੀ vidhan sabha ਦੇ ਵਿੱਚ ਇੱਕ ਪੋਸਤ ਦੀ ਖੇਤੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਗਮਰਾਇਆ ਔਰ ਹਰੇਕ ਦੇ ਚਿਹਰੇ ਦੇ ਉੱਪਰ ਲਾਲੀ ਆ ਗਈ ਸੀਗੀ।
ਸੋ ਹਰੇਕ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਵਿਚਾਰ ਕੇ ਹੀ ਕਿਸੇ ਚੀਜ਼ ਵੱਲ ਜਾਇਆ ਜਾ ਸਕਦਾ। ਸੋ ਅ, ਕੋਈ ਇੰਨਾ ਜ਼ਿਆਦਾ ਆਪਾਂ ਨੂੰ ਅ, ਇਹਦੇ ਵਾਸਤੇ ਅ, ਉਤਾਵਲੇ ਨਹੀਂ ਹੋਣੇ ਚਾਹੀਦਾ।
speaker saab, ਪਿਛਲੇ ਦਿਨੀ vidhan sabha ਦੇ ਵਿੱਚ ਇੱਕ ਪੋਸਤ ਦੀ ਖੇਤੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਗਮਰਾਇਆ ਔਰ ਹਰੇਕ ਦੇ ਚਿਹਰੇ ਦੇ ਉੱਪਰ ਲਾਲੀ ਆ ਗਈ ਸੀਗੀ। ਪਰ ਇੱਕ ਗੱਲ ਹੋਈ ਸਰ, ਮੈਂ ਮੰਤਰੀ ਸਾਹਿਬ ਨੂੰ ਬਹੁਤ ਪਿਆਰ ਕਰਦਾ, ਸਾਡੇ ਬਹੁਤ ਸਤਿਕਾਰਯੋਗ ਨੇ। ਜਦੋਂ ਮੰਤਰੀ ਸਾਹਿਬ ਨੇ ਕੁਐਸਚਨ ਕੀਤਾ ਸੀਗਾ ਤਾਂ ਮੰਤਰੀ ਸਾਹਿਬ ਨੇ ਨਾਂਹ ਦੇ ਵਿੱਚ ਜਵਾਬ ਦਿੱਤਾ। ਲੋਕਾਂ ਦੇ ਵਿੱਚ ਰੋਸ ਹੈ, ਮੈਂ ਮੰਤਰੀ ਸਾਹਿਬ ਨੂੰ ਬਚਾਉਣਾ ਚਾਹੁੰਦਾ ਕਿ ਹਾਂ ਪੱਖੀ ਕਿਸਾਨਾਂ ਦੇ ਵਿੱਚ ਉਹਨਾਂ ਦੇ ਹੱਕ 'ਚ ਨਾਅਰਾ ਮਾਰਨ ਤੇ ਸਰ ਬਹੁਤ ਵਧੀਆ ਹੋਏਗਾ, ਇਹ ਲੋਕਾਂ 'ਚ ਜਾਣ ਜੋਗੇ ਰਹਿ ਜਾਣਗੇ। ਸਰ, ਬਹੁਤ ਬਹੁਤ ਧੰਨਵਾਦ।
ਮੈਂ ਇੱਕ ਗੱਲ ਕਰਦਾ, ਚਾਈਨਾ ਬ੍ਰਿਟਿਸ਼ ਦੇ ਕੰਟਰੋਲ 'ਚ ਆ ਨਹੀਂ ਰਿਹਾ ਸੀ। ਚਾਈਨਾ ਬ੍ਰਿਟਿਸ਼ ਦੇ ਕੰਟਰੋਲ 'ਚ ਆ ਨਹੀਂ ਰਿਹਾ ਸੀ। ਉਹਨਾਂ ਨੇ ਉਹਨਾਂ ਨਾਲ ਲੜਾਈਆਂ ਲੜੀਆਂ ਤੇ ਚਾਈਨਾ ਨੇ ਉਹਨਾਂ ਨੂੰ ਹਰਾਤਾ। ਲੇਕਿਨ ਫਿਰ ਬ੍ਰਿਟਿਸ਼ ਨੇ ਕੀ ਕੀਤਾ? ਬੰਗਾਲ ਦੇ ਵਿੱਚ ਅਫੀਮ ਪੈਦਾ ਕਰਾਈ, ਓਪੀਅਮ ਓਪੀਅਮ ਵਾਰ ਲੜੀਆਂ, ਫਿਰ ਚਾਈਨਾ ਨੂੰ ਗੁਲਾਮ ਕੀਤਾ। ਸੋ ਹਰੇਕ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਵਿਚਾਰ ਕੇ ਹੀ ਕਿਸੇ ਚੀਜ਼ ਵੱਲ ਜਾਇਆ ਜਾ ਸਕਦਾ। ਸੋ ਅ, ਕੋਈ ਇੰਨਾ ਜ਼ਿਆਦਾ ਆਪਾਂ ਨੂੰ ਅ, ਇਹਦੇ ਵਾਸਤੇ ਅ, ਉਤਾਵਲੇ ਨਹੀਂ ਹੋਣੇ ਚਾਹੀਦਾ। ਠੀਕ ਹੈ ਨਾ ਜੀ?
speaker saab, ਪਿਛਲੇ ਦਿਨੀ vidhan sabha ਦੇ ਵਿੱਚ ਇੱਕ ਪੋਸਤ ਦੀ ਖੇਤੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਗਮਰਾਇਆ ਔਰ ਹਰੇਕ ਦੇ ਚਿਹਰੇ ਦੇ ਉੱਪਰ ਲਾਲੀ ਆ ਗਈ ਸੀਗੀ। ਪਰ ਇੱਕ ਗੱਲ ਹੋਈ ਸਰ, ਮੈਂ ਮੰਤਰੀ ਸਾਹਿਬ ਨੂੰ ਬਹੁਤ ਪਿਆਰ ਕਰਦਾ, ਸਾਡੇ ਬਹੁਤ ਸਤਿਕਾਰਯੋਗ ਨੇ। ਜਦੋਂ ਮੰਤਰੀ ਸਾਹਿਬ ਨੇ ਕੁਐਸਚਨ ਕੀਤਾ ਸੀਗਾ ਤਾਂ ਮੰਤਰੀ ਸਾਹਿਬ ਨੇ ਨਾਂਹ ਦੇ ਵਿੱਚ ਜਵਾਬ ਦਿੱਤਾ। ਲੋਕਾਂ ਦੇ ਵਿੱਚ ਰੋਸ ਹੈ, ਮੈਂ ਮੰਤਰੀ ਸਾਹਿਬ ਨੂੰ ਬਚਾਉਣਾ ਚਾਹੁੰਦਾ ਕਿ ਹਾਂ ਪੱਖੀ ਕਿਸਾਨਾਂ ਦੇ ਵਿੱਚ ਉਹਨਾਂ ਦੇ ਹੱਕ 'ਚ ਨਾਅਰਾ ਮਾਰਨ ਤੇ ਸਰ ਬਹੁਤ ਵਧੀਆ ਹੋਏਗਾ, ਇਹ ਲੋਕਾਂ 'ਚ ਜਾਣ ਜੋਗੇ ਰਹਿ ਜਾਣਗੇ। ਸਰ, ਬਹੁਤ ਬਹੁਤ ਧੰਨਵਾਦ।
ਮੈਂ ਇੱਕ ਗੱਲ ਕਰਦਾ, ਚਾਈਨਾ ਬ੍ਰਿਟਿਸ਼ ਦੇ ਕੰਟਰੋਲ 'ਚ ਆ ਨਹੀਂ ਰਿਹਾ ਸੀ। ਚਾਈਨਾ ਬ੍ਰਿਟਿਸ਼ ਦੇ ਕੰਟਰੋਲ 'ਚ ਆ ਨਹੀਂ ਰਿਹਾ ਸੀ। ਉਹਨਾਂ ਨੇ ਉਹਨਾਂ ਨਾਲ ਲੜਾਈਆਂ ਲੜੀਆਂ ਤੇ ਚਾਈਨਾ ਨੇ ਉਹਨਾਂ ਨੂੰ ਹਰਾਤਾ। ਲੇਕਿਨ ਫਿਰ ਬ੍ਰਿਟਿਸ਼ ਨੇ ਕੀ ਕੀਤਾ? ਬੰਗਾਲ ਦੇ ਵਿੱਚ ਅਫੀਮ ਪੈਦਾ ਕਰਾਈ, ਓਪੀਅਮ ਓਪੀਅਮ ਵਾਰ ਲੜੀਆਂ, ਫਿਰ ਚਾਈਨਾ ਨੂੰ ਗੁਲਾਮ ਕੀਤਾ। ਸੋ ਹਰੇਕ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਵਿਚਾਰ ਕੇ ਹੀ ਕਿਸੇ ਚੀਜ਼ ਵੱਲ ਜਾਇਆ ਜਾ ਸਕਦਾ। ਸੋ ਅ, ਕੋਈ ਇੰਨਾ ਜ਼ਿਆਦਾ ਆਪਾਂ ਨੂੰ ਅ, ਇਹਦੇ ਵਾਸਤੇ ਅ, ਉਤਾਵਲੇ ਨਹੀਂ ਹੋਣੇ ਚਾਹੀਦਾ। ਠੀਕ ਹੈ ਨਾ ਜੀ?